ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਉਹ ਕੀ ਗੱਲ ਹੋ ਗਈ ਹੀਰਾ, ਤੂੰ ਹੁਣ ਉਦਾਸ ਜੇ ਕਿਉਂ ਹੋ ਕੇ ਬਹਿ ਗਈ?
ਬਸ ਵੈਸੇ ਹੀ ਉਦਾਸ ਹਾਂ। ਮੈਨੂੰ ਤਾਂ ਸੱਚੀ ਯਕੀਨ ਨਹੀਂ ਆਉਂਦਾ ਹੈਗਾ ਕਿ ਉਹਨੇ ਇੰਨਾ ਸਭ ਕੁਝ ਕੀਤਾ ਮੇਰੇ ਨਾਲ, ਮੈਨੂੰ ਧੋਖੇ 'ਚ ਰੱਖਿਆ। ਇੱਕ ਤਾਂ ਬਸ ਯਕੀਨ ਜਿਹਾ ਹੀ ਨਹੀਂ ਆਉਂਦਾ।
ਉਹ ਯਾਰ ਮੈਂ ਤੈਨੂੰ ਕਿੰਨਾ ਰੋਕਿਆ ਸੀ, ਪਰ ਤੂੰ ਤਾਂ ਰੁਕੀ ਵੀ ਨਹੀਂ ਹੈਗੀ। ਤੇਰੇ ਮਾਂ ਪਿਓ ਨੇ ਵੀ ਤਾਈਓ ਨਹੀਂ ਰਿਸ਼ਤਾ ਕੀਤਾ ਸੀਗਾ ਉਹਦੇ ਨਾਲ, ਉਹਨਾਂ ਨੇ ਵੀ ਕੁਛ ਸੋਚੇ ਸੀ।
ਤੂੰ ਸਹੀ ਕਹਿ ਰਿਹਾ, ਜੇ ਉਹ ਮੁੰਡਾ ਸਹੀ ਹੁੰਦਾ ਮੇਰੇ ਮਾਪਿਓ ਨੇ ਉਦਾਂ ਹੀ ਹਾਂ ਕਰ ਦੇਣੀ ਸੀ। ਮੈਂ ਮੇਰੇ ਮਾਪਿਓ ਦਾ ਵੀ ਭਰੋਸਾ ਤੋੜਿਆ, ਉਹ ਵੀ ਸਿਰਫ ਉਹਦੇ ਕਰਕੇ।
ਕਈ ਗੱਲਾਂ ਯਾਰ ਆਪਾਂ ਨੂੰ ਪਹਿਲਾਂ ਸਮਝ ਨਹੀਂ ਆਉਂਦੀ ਹੈਗੀ, ਬਾਅਦ ਵਿੱਚ ਹੀ ਪਤਾ ਲੱਗਦੀਆਂ ਨੇ। ਪਹਿਲਾਂ ਤੇਰੀਆਂ ਅੱਖਾਂ ਉੱਤੇ ਪੱਟੀ ਬੰਨੀ ਹੋਈ ਸੀ ਉਹਨੇ ਉਹਨੇ ਯਾਰ ਤੈਨੂੰ ਇੱਕ ਚੰਗਾ ਬਣ ਕੇ ਦਿਖਾਉਣ ਦਾ ਨਾਟਕ ਰਚਿਆ ਹੋਇਆ ਸੀ।
ਹਾਂ ਕਾਲੇ, ਉਹਨੇ ਇਹ ਸਭ ਕੁਝ ਇੰਨੇ ਵਧੀਆ ਢੰਗ ਨਾਲ ਕੀਤਾ ਕਿ ਮੈਨੂੰ ਪਤਾ ਹੀ ਨਹੀਂ ਚੱਲਿਆ ਕੁਛ। ਮੈਨੂੰ ਤਾਂ ਐਂ ਲੱਗਦਾ ਰਿਹਾ ਕਿ ਉਹ ਮੈਨੂੰ ਸੱਚੀ ਪਿਆਰ ਕਰਦਾ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਇਹ ਸਭ ਕੁਝ ਆਪਦੇ ਵਾਸਤੇ ਕਰ ਰਿਹਾ ਬਸ।
ਯਾਰ ਹੀਰ ਤੂੰ ਹੁਣ ਸੌਂ ਜਾ, ਇੰਨੀ ਰਾਤ ਹੋ ਰਹੀ ਹੈ ਯਾਰ। ਨਾਲੇ ਯਾਰ ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲੈ, ਜਿਹੜਾ ਕੁਝ ਹੋਣਾ ਸੀ ਹੋ ਗਿਆ। ਪਰ ਯਾਰ ਇੱਕ ਵਾਅਦਾ ਕਰ, ਅੱਗੇ ਤੋਂ ਯਾਰ ਤੂੰ ਇਹੋ ਜਿਹਾ ਕੋਈ ਕਦਮ ਨਹੀਂ ਚੱਕਦੀ ਹੈਗੀ।
ਮੈਂ ਤੁਹਾਨੂੰ ਵਾਅਦਾ ਕਰਦੀ ਹਾਂ ਕਿ ਮੈਂ ਇਹੋ ਜਿਹਾ ਕਦਮ ਕਦੇ ਨਹੀਂ ਦੁਬਾਰਾ ਚੁੱਕੂੰਗੀ। ਨਾਲੇ ਪਲੀਜ਼ ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਮੈਂ ਹੁਣ ਅੱਜ ਤੋਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੂੰਗੀ।
ਕੋਈ ਗੱਲ ਨਹੀਂ ਹੈਗੀ, ਮੈਨੂੰ ਤਾਂ ਯਾਰ ਇਹੀ ਬਹੁਤ ਆ, ਉਹ ਮੁੰਡੇ ਦੀ ਸੱਚਾਈ ਯਾਰ ਤੇਰੇ ਸਾਹਮਣੇ ਆ ਗਈ। ਚੱਲ ਐਂ ਕਰ ਤੂੰ ਹੁਣ ਸੌਂ ਜਾ, ਮੈਨੂੰ ਪਤਾ ਤੂੰ ਹੀ ਟੈਨਸ਼ਨ ਲਈ ਜਾਂਦੀ, ਨਾਲੇ ਕੋਈ ਟੈਨਸ਼ਨ ਨਾ ਲੈ ਤੂੰ।
ਠੀਕ। ਗੱਲ ਸੁਣਿਓ, ਉੱਠ ਜਾਓ, ਉੱਠਿਓ। ਮੈਂ ਨਾ ਚਾਹ ਲੈ ਕੇ ਆਈ ਹਾਂ, ਚਾਹ ਪੀ ਲਓ।
ਤੂੰ ਕਿਵੇਂ ਅੱਜ ਸਵੇਰੇ ਸਵੇਰੇ ਉੱਠ ਗਈ? ਚਾਹ ਵੀ ਬਣਾ ਲਿਆਂਦੀ?
ਚਾਹ ਵੀ ਬਣਾ ਲਈ ਤੇ ਘਰ ਦੇ ਸਾਰੇ ਕੰਮ ਵੀ ਕਰ ਲਏ ਮੈਂ।
ਕੰਮ ਵੀ ਕਰਤੇ ਤੈਂ? ਉਹ ਮੈਨੂੰ ਉਠਾ ਲੈਂਦੀ, ਮੈਂ ਕੰਮ ਕਰਾ ਲੈਂਦਾ, ਰੋਜ਼ ਵੀ ਮੈਂ ਹੀ ਕਰਦਾ ਕੰਮ ਸਾਰੇ।
ਲੈ ਫਿਰ ਕੀ ਹੋ ਗਿਆ, ਤੁਸੀਂ ਖੇਤੀਬਾੜੀ ਦਾ ਵੀ ਕੰਮ ਕਰਨਾ ਹੁੰਦਾ ਹੈਗਾ, ਥੱਕ ਜਾਓਗੇ। ਨਾਲੇ ਮੈਂ ਨਾ ਸੋਚ ਲਿਆ, ਅੱਜ ਤੋਂ ਘਰ ਦੇ ਸਾਰੇ ਕੰਮ ਮੈਂ ਕਰਿਆ ਕਰੂੰਗੀ, ਹੁਣ ਤੁਸੀਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਣਾ।
ਚੱਲ ਇਹ ਤਾਂ ਬਹੁਤ ਵਧੀਆ ਗੱਲ ਆ।
ਨਾਲੇ ਸੱਚ ਮੈਂ ਕਹਿੰਦੀ ਸੀ, ਹੁਣ ਤੁਸੀਂ ਚਾਹ ਪੀ ਕੇ ਨਾ ਉੱਠ ਜਾਓ ਤੇ ਬਾਹਰ ਆ ਜਾਓ, ਜਾ ਕੇ ਖੇਤ ਬੰਨੇ ਗੇੜਾ ਮਾਰਿਓ। ਜੇ ਤੁਸੀਂ ਰੋਟੀ ਮੰਗਦੇ ਹੋ ਫਿਰ ਮੈਂ ਉਹ ਲਿਆ ਦਿੰਦੀ ਹਾਂ।
ਉਹ ਨਹੀਂ ਨਹੀਂ, ਮੈਂ ਆਉਣਾ ਬਾਹਰ ਤੇ ਖੇਤ ਕੰਨੀ ਗੇੜਾ ਲਾ ਆਉਣਾ ਮੈਂ।
ਠੀਕ ਆ, ਜੇ ਕੁਛ ਚਾਹੀਦਾ ਹੋਵੇ ਮੈਨੂੰ ਹਾਕ ਮਾਰ ਲਿਓ।
ਕੋਈ ਗੱਲ ਨਹੀਂ।
ਸ਼ੁਕਰ ਆ ਇਹ ਵੀ ਸਿੱਧੇ ਰਸਤੇ ਪੈ ਗਈ, ਇਹਦੇ ਵੀ ਕੋਈ ਦਿਮਾਗ 'ਚ ਗੱਲ ਵੜ ਗਈ। ਮੈਨੂੰ ਲੱਗਦਾ ਗਾ ਹੁਣ ਇਹ ਠੀਕ ਰਹੂਗੀ, ਕਿਉਂਕਿ ਇਹਨੇ ਜ਼ਿੰਦਗੀ ਦਾ ਬਹੁਤ ਵੱਡਾ ਸਬਕ ਸਿੱਖ ਲਿਆ।
ਉਹ ਯਾਰ ਹੁਣ ਕੀ ਕਰਾਂ ਮੈਂ? ਹੀਰ ਨੂੰ ਤਾਂ ਸਾਰੀ ਸੱਚਾਈ ਦਾ ਪਤਾ ਲੱਗ ਗਿਆ। ਹੁਣ ਤਾਂ ਉਹਨੂੰ ਮੇਰੀ ਕਿਸੇ ਗੱਲ ਦਾ ਯਕੀਨ ਨਹੀਂ ਆਉਣਾ ਹੈਗਾ। ਉਹ ਮੈਨੂੰ ਤਾਂ ਐਂ ਸੀ ਵੀ ਚਲ ਉਹਦਾ ਵਿਆਹ ਹੋ ਗਿਆ, ਵਧੀਆ ਪੈਸਾ ਮਿਲਿਆ ਕਰੂਗਾ, ਪਰ ਉਹ ਮੁੰਡੇ ਨੇ ਤਾਂ ਸਾਰੀ ਸੱਚਾਈ ਉਹਦੇ ਸਾਹਮਣੇ ਲਿਆ ਕੇ ਖੜੀ ਕਰਤੀ। ਉਹ ਮੁੰਡੇ ਨੇ ਤਾਂ ਸਾਰੀ ਖੇਡ ਖਰਾਬ ਕਰਤੀ ਮੇਰੀ। ਕਿਹਦਾ ਫੋਨ ਆ ਗਿਆ ਹੁਣ? ਕਿਹੜੀ ਬਈ? ਹੈਲੋ। ਓਏ ਹਾਂ, ਕੀ ਦੱਸਾਂ ਬਈ ਤੈਨੂੰ ਮੈਂ। ਓਏ ਆਪਣੇ ਹੱਥੋਂ ਦਾ ਸਾਰਾ ਕੁਝ ਦਿਆ ਯਾਰ, ਉਹ ਤਾਂ ਕੁਛ ਨਹੀਂ ਲੈ ਕੇ ਆਈ। ਉਹ ਫਿਰ ਮੈਂ ਵੀ ਕੀ ਕਰਦਾ ਯਾਰ, ਮੈਨੂੰ ਤਾਂ ਉਹਦੇ ਪੈਸੇ ਤੱਕ ਮਤਲਬ ਸੀ। ਨਾ ਤਾਂ ਉਹ ਪੈਸੇ ਲੈ ਕੇ ਆਈ ਤੇ ਨਾ ਕੋਈ ਗਹਿਣੇ ਲੈ ਕੇ ਆਈ। ਓਏ ਪਛਤਾਵਾ ਤਾਂ ਮੈਨੂੰ ਵੀ ਹੋ ਰਿਹਾ, ਆਪਾਂ ਕੀ ਕਰੀਏ ਹੁਣ ਫਿਰ? ਉਹ ਮੈਂ ਤਾਂ ਖੇਤ ਬੈਠਾ ਸੀ। ਠੀਕ ਆ ਜੀ, ਕੋਈ ਨਹੀਂ। ਕੀੜੀ ਆਈ ਨਹੀਂ ਹੈਗਾ ਯਾਰ, ਕਿੰਨਾ ਟਾਈਮ ਹੋ ਗਿਆ, ਨਾ ਕੋਈ ਫੋਨ ਆਇਆ ਉਹਦਾ। ਚੱਲ ਆਉਂਦਾ ਹੁਣ, ਲੈ ਉਹ ਆ ਗਿਆ।
ਉਹ ਕਿਉਂ ਜੱਸ, ਸੋਚਿਆ ਕੁਝ?
ਉਹ ਬਾਈ ਮੈਂ ਕੀ ਸੋਚਣਾ ਯਾਰ, ਮੈਂ ਤੈਨੂੰ ਪਤਾ ਵੀ ਮੇਰਾ ਨਾ ਦਿਮਾਗ ਨਹੀਂ ਚੱਲਦਾ ਹੈਗਾ। ਜੇ ਕੋਈ ਤੇਰੇ ਦਿਮਾਗ 'ਚ ਆਈਡੀਆ ਹੈਗਾ ਤਾਂ ਦੱਸ ਦੇ ਮੈਨੂੰ।
ਉਹ ਬਾਈ, ਮੇਰੇ ਦਿਮਾਗ 'ਚ ਇੱਕ ਸਕੀਮ ਆ, ਜੇ ਉਹ ਸਕੀਮ ਕੰਮ ਕਰ ਗਈ ਨਾ, ਆਪਾਂ ਸਾਰੀ ਜ਼ਿੰਦਗੀ ਐਸ਼ ਕਰਾਂਗੇ, ਨਾਲੇ ਫੁੱਲ ਨਜ਼ਾਰੇ ਲਵਾਂਗੇ।
ਅੱਛਾ ਬਾਈ, ਉਹ ਫਿਰ ਮੈਨੂੰ ਸਕੀਮ ਤਾਂ ਦੱਸ ਦੇ ਵੀ ਆਪਾਂ ਨੂੰ ਕਰਨਾ ਕੀ ਪੈਣਾ।
ਹਾਂ, ਕਰਨਾ ਤਾਂ ਕੀ ਆ, ਕਾਲੀ ਦੀ ਜਿਹੜੀ ਮਾਸੀ ਆ ਨਾ, ਉਹ ਪੈਸੇ ਦੀ ਪੂਰੀ ਲਾਲਚ ਨਾਲ, ਉਹ ਪੈਸੇ ਲਈ ਕੁਛ ਵੀ ਕਰ ਸਕਦੀ।
ਹੂੰ।
ਉਹ ਬਗਾਨਾ ਕੀ ਆਪਣਾ ਕੀ, ਸਿਰਫ ਪੈਸੇ ਦੀ ਖੇਡ ਹੈ।
ਉਹ ਲੈ ਕਿਹੜੀ ਬਈ ਯਾਰ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ ਯਾਰ। ਜੇ ਉਹਦੀ ਮਾਸੀ ਇੰਨੀ ਲਾਲਚਣਾ ਤੇ ਆਪਣੇ ਸਾਰਾ ਪੈਸਾ ਉਹਨੂੰ ਦੇਤਾ, ਫਿਰ ਆਪਣੇ ਲਈ ਕੀ ਬਚੂਗਾ?
ਉਹ ਗੱਲ ਤਾਂ ਤੇਰੀ ਵੀ ਸਹੀ ਆ। ਤੂੰ ਇਹ ਤਾਂ ਸੋਚ, ਆਪਾਂ ਤਾਂ ਜਿਹੜੇ ਉਹਦੇ ਨਾਲ ਪੈਸੇ ਕਰਨੇ ਆ, ਆਪਾਂ ਤਾਂ ਸਿਰਫ ਉਹ ਦੇਣੇ ਆ। ਜਿਹੜੀ ਅੱਗੇ ਜ਼ਮੀਨ ਆ, ਉਹਦੇ ਨਜ਼ਾਰੇ ਤਾਂ ਫਿਰ ਆਪੇ ਲੈਣੇ ਨੇ।
ਇਹ ਵੀ ਗੱਲ ਸਹੀ ਆ ਬਾਈ ਤੇਰੀ। ਕਿਹੜੀ ਤੈਨੂੰ ਕੀ ਲੱਗਦਾ ਬਾਈ ਵੀ ਤੇਰਾ ਭਰਾ ਪਿੱਛੇ ਹਟ ਜਾਊਗਾ? ਜਦੋਂ ਤੂੰ ਮੇਰੇ ਨਾਲ ਮੋਢਾ ਜੋੜ ਕੇ ਖੜਾ, ਫਿਰ ਮੈਂ ਵੀ ਤੇਰੇ ਨਾਲ ਹੀ ਆ।
ਤੇ ਤੂੰ ਇਹ ਦੱਸ, ਘਰੇ ਫਿਰ ਕਿੰਨੇ ਕੁ ਰੁਪਏ ਪਏ ਨੇ?
ਉਹ ਬਾਈ ਮੇਰੇ ਲਵੇ ਕਿੱਥੇ ਪੈਸੇ ਆ, ਪੈਸਾ ਕਰਕੇ ਤਾਂ ਪੰਗਾ ਪਿਆ।
ਉਹ ਮੈਨੂੰ ਪਤਾ ਸੀ ਤੇਰੇ ਕੋਲ ਪੈਸੇ ਕਿੱਥੇ, ਪੈਸੇ ਤਾਂ ਤੇਰੇ ਯਾਰ ਕੋਲ ਬਥੇਰੇ ਨੇ, ਪਰ ਮੈਨੂੰ ਤਾਂ ਸਿਰਫ ਤੇਰਾ ਸਾਥ ਚਾਹੀਦਾ।
ਬਸ ਬਾਈ ਮੈਂ ਤੇਰੇ ਨਾਲ ਆ, ਜਿਵੇਂ ਤੂੰ ਕਹੇਂਗਾ ਨਾ ਉਵੇਂ ਹੀ ਕਰੂੰਗਾ।
ਜੇ ਨਾਲ ਚੱਲ ਫਿਰ ਦੇਰੀ ਕਾਹਦੀ, ਚੱਲ ਆਪਾਂ ਹੁਣੀ ਚੱਲਦੇ ਆ ਫਿਰ ਪ੍ਰੀਤ ਕੋਲ।
ਚੱਲ ਬਾਈ ਫਿਰ ਚੱਲ।
ਆ ਜਾ ਬਾਈ ਫਿਰ। ਓਏ ਆ ਜਾ ਬਾਈ, ਉਹ ਪਈ ਆ ਪ੍ਰੀਤ।
ਸਤਿ ਸ੍ਰੀ ਅਕਾਲ ਪ੍ਰੀਤ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਲੱਗਦਾ ਤੁਸੀਂ ਮੈਨੂੰ ਪਛਾਣ ਲਿਆ ਹੋਣਾ।
ਹਾਂ ਹਾਂ, ਪਛਾਣ ਲਿਆ, ਪਛਾਣ ਲਿਆ, ਚੰਗੀ ਤਰ੍ਹਾਂ ਪਛਾਣ ਲਿਆ। ਕਿਹੜੀ ਤੈਨੂੰ ਮੈਂ ਕਿਵੇਂ ਭੁੱਲ ਸਕਦੀ ਆ? ਆ ਤੇਰੀ ਮਦਦ ਕਰਕੇ ਤਾਂ ਅੱਜ ਮੈਂ ਇੱਥੇ ਬੈਠੀ ਆ, ਨਹੀਂ ਪਤਾ ਨਹੀਂ ਕਿਹੜੀ ਜੇਲ੍ਹ 'ਚ ਚੱਕੀ ਚਲਾ ਰਹੀ ਹੁੰਦੀ।
ਉਹ ਪ੍ਰੀਤ, ਇਹ ਗੱਲ ਨੂੰ ਤਾਂ ਪੰਜ ਸੱਤ ਸਾਲ ਹੋ ਗਏ, ਮੈਨੂੰ ਤਾਂ ਲੱਗਦਾ ਤੂੰ ਭੁੱਲ ਗਈ ਹੋਣੀ, ਪਰ ਤੂੰ ਤਾਂ ਹਜੇ ਤੱਕ ਯਾਦ ਰੱਖੀ ਬੈਠੀ ਆ।
ਆਏ ਹਾਏ, ਪ੍ਰੀਤ ਕਿਸੇ ਦਾ ਅਹਿਸਾਨ ਇੰਨੀ ਛੇਤੀ ਨਹੀਂ ਭੁੱਲਦੀ ਹੈਗੀ, ਇੰਨੀ ਮਾੜੀ ਵੀ ਨਹੀਂ ਹੈਗੀ ਪ੍ਰੀਤ। ਪਰ ਤੇਰੀਆਂ ਗੱਲਾਂ ਬਾਤਾਂ ਤੋਂ ਐਂ ਲੱਗਦਾ ਹੈ, ਅੱਜ ਤੈਨੂੰ ਪ੍ਰੀਤ ਤੈਂ ਕੋਈ ਖਾਸ ਕੰਮ ਹੀ ਪੈ ਗਿਆ।
ਕਿਉਂ ਬਾਈ, ਆਹ ਹੁੰਦੀ ਆ ਸਿਆਣੇ ਬੰਦੇ ਦੀ ਨਿਸ਼ਾਨੀ, ਗੱਲ ਦੱਸੀ ਵੀ ਨਹੀਂ, ਗੱਲ ਸਮਝ ਵੀ ਗਈ।
ਇਹ ਤਾਂ ਗੱਲ ਹੈਗੀ ਆ ਬਾਈ।
ਮੈਂ ਤਾਂ ਤੇਰੇ ਕੋਲ ਇੱਕ ਕੰਮ ਆਇਆ ਸੀ, ਦੱਸ ਕਰੇਂਗੀ ਮਦਦ ਮੇਰੀ?
ਦੇਖ ਕਿਹੜੀ, ਜਿੰਨਾ ਮੈਥੋਂ ਹੋ ਸਕਿਆ ਮਦਦ ਤਾਂ ਮੈਂ ਤੇਰੀ ਕਰ ਦੂੰਗੀ, ਪਰ ਪਹਿਲਾਂ ਮੈਨੂੰ ਸਾਰੀ ਗੱਲ ਦੱਸ, ਫੈਸਲਾ ਮੈਂ ਬਾਅਦ ਚੋਂ ਹੀ ਲਊਂਗੀ।
ਪ੍ਰੀਤ, ਗੱਲ ਬਹੁਤ ਖਾਸ ਆ, ਪਰ ਮੈਨੂੰ ਨਹੀਂ ਲੱਗਦਾ ਵੀ ਗੱਲ ਸੁਣ ਕੇ ਤੂੰ ਹਾਂ ਕਰੇਂਗੀ, ਕਿਉਂਕਿ ਅੱਗ ਹੁਣ ਕਿਸੇ ਹੋਰ ਦੇ ਘਰ ਨੂੰ ਨਹੀਂ, ਅੱਗ ਹੁਣ ਤੇਰੇ ਘਰ ਨੂੰ ਪੈਣੀ ਆ।
ਮੇਰੇ ਘਰ ਨੂੰ? ਤੂੰ ਆ ਬੁਝਾਰਤਾਂ ਜੀਆਂ ਕੀ ਪਾਈ ਜਾਂਦਾ? ਸਾਫ਼-ਸਾਫ਼ ਦੱਸ, ਆਖਿਰ ਗੱਲ ਕੀ ਹੈ, ਕਹਿਣਾ ਕੀ ਚਾਹੁੰਦਾ ਤੂੰ?
ਆ ਤੇਰਾ ਭਾਂਜਾ ਕਾਲਾ ਨਹੀਂ, ਮੈਨੂੰ ਉਹਦੇ ਘਰ ਵਾਲੀ ਹੀਰ ਚਾਹੀਦੀ ਆ, ਯਾਨੀ ਕਿ ਤੇਰੀ ਭਾਂਜ ਨੂੰ।
ਹੈਂ, ਭਾਣਜ ਨੂੰ ਕਾਲੇ ਨੇ ਵਿਆਹ ਵੀ ਕਰਵਾ ਲਿਆ? ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ।
ਪਤਾ ਤਾਂ ਸਾਨੂੰ ਵੀ ਨੀ ਲੱਗਿਆ ਕਾਲੇ ਨੇ ਕਦੋਂ ਵਿਆਹ ਕਰਾ ਲਿਆ, ਉਹ ਸਾਡੇ ਤੋਂ ਸਾਡਾ ਪਿਆਰ ਖੋ ਕੇ ਲੈ ਗਿਆ।
ਦੇਖ ਕਿਹੜੀ, ਮੇਰੇ ਵੱਲੋਂ ਤੂੰ ਨਾ ਹੀ ਸਮਝ, ਤੈਨੂੰ ਵੀ ਪਤਾ ਹੀ ਹੈ ਕਿ ਮੈਂ ਆਪਣੇ ਭਾਣਜੇ ਦਾ ਘਰ ਨਹੀਂ ਖਰਾਬ ਕਰ ਸਕਦੀ। ਚਾਹੇ ਉਹਨੇ ਮੈਨੂੰ ਨਹੀਂ ਦੱਸਿਆ, ਫੇਰ ਵੀ ਉਹ ਹੈ ਤਾਂ ਸਾਡਾ ਖੂਨ, ਮੇਰੀ ਭੈਣ ਦਾ ਖੂਨ ਹੈ, ਸਾਡੇ ਖਾਨਦਾਨ ਚੋਂ ਹੈ।
ਉਹ ਮੈਨੂੰ ਤੇਰਾ ਪਤਾ ਸੀ, ਤੂੰ ਇੰਨੀ ਛੇਤੀ ਨਹੀਂ ਮੰਨਣਾ। ਲੈ ਬਾਈ ਬੈਗ ਫੜਾ।
ਇੰਨੇ ਪੈਸੇ!
ਹੁਣ ਤੂੰ ਦੇਖ ਪ੍ਰੀਤ, ਸਾਡਾ ਕੰਮ ਕਰਨਾ ਕਿ ਨਹੀਂ? ਜੇ ਤੂੰ ਸਾਡਾ ਕੰਮ ਕਰਤਾ ਨਾ, ਤਾਂ ਤੈਨੂੰ ਇਸ ਤੋਂ ਦੁੱਗਣੇ ਪੈਸੇ ਮਿਲਣਗੇ।
ਦੇਖ ਕਿਹੜੀ, ਤੈਨੂੰ ਵੀ ਪਤਾ ਹੈ ਵੀ ਪੈਸੇ ਨੂੰ ਦੇਖ ਕੇ ਨਾ ਮੇਰਾ ਕਿੰਨਾ ਕੁ ਦਿਮਾਗ ਖਰਾਬ ਹੋ ਜਾਂਦਾ ਹੈ। ਜੇ ਤੇਰਾ ਦੁਸ਼ਮਣ ਆ ਕੇ ਤੂੰ ਦੁੱਗਣੇ ਪੈਸੇ ਦੇਵੇ ਨਾ, ਤਾਂ ਅੱਜ ਮੈਂ ਤੇਰਾ ਕਤਲ ਕਿਹੜਾ ਨਾ ਕਰਦਾ। ਹੁਣ ਗੱਲ ਪੈਸਿਆਂ ਤੇ ਆ ਗਈ, ਹੁਣ ਭਾਣਜੇ ਦਾ ਕੰਮ ਹੋਇਆ ਸਮਝ। ਨਾਲੇ ਮੈਂ ਭਾਣਜੇ ਨੂੰ ਨੂੰ ਸਲਾਮੀ ਵੀ ਦੇ ਕੇ ਆਉਣੀ ਐ।
ਮੈਨੂੰ ਪਤਾ ਸੀ ਪ੍ਰੀਤ ਤੇਰਾ, ਤੂੰ ਮੇਰਾ ਕੰਮ ਜ਼ਰੂਰ ਕਰੇਂਗੀ। ਹੁਣ ਇਹ ਦੱਸ, ਹੀਰ ਸਾਡੀ ਕਿੰਨੇ ਕੁ ਦਿਨਾਂ 'ਚ ਹੋ ਜੂ? ਨਾਲੇ ਇੱਕ ਗੱਲ ਹੋਰ, ਹੀਰ ਦੇ ਨਾਲ ਨਾਲ ਸਾਨੂੰ ਉਹਦੇ ਸਹੁਰੇ ਪਰਿਵਾਰ ਵਾਲੀ ਜ਼ਮੀਨ ਵੀ ਚਾਹੀਦੀ ਆ। ਉਹਦਾ ਵੀਹ ਪਰਸੈਂਟ ਹਿੱਸਾ ਤੇਰਾ। ਤੂੰ ਆਪੇ ਸੋਚ, ਉਹਦੇ ਕੋਲੇ ਕਿੰਨੀ ਜ਼ਮੀਨ ਆ ਤੇ ਉਹਦਾ ਵੀਹ ਪਰਸੈਂਟ ਕਿੰਨਾ ਬਣਦਾ।
ਵੀਹ ਪਰਸੈਂਟ ਹਿੱਸਾ। ਲੈ ਪ੍ਰੀਤ ਕੁਰੇ, ਮੈਨੂੰ ਲੱਗਦਾ ਇਸ ਵਾਰ ਨਾ ਤੂੰ ਵੱਡਾ ਹੀ ਹੱਥ ਮਾਰਨ ਲੱਗੀ ਐ। ਜੇ ਤੇਰਾ ਇਹ ਕੰਮ ਕਾਮਯਾਬ ਹੋ ਗਿਆ ਨਾ, ਬਸ ਸਾਰੀ ਉਮਰ ਤੈਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ। ਮੰਜੇ ਤੇ ਬੈਠੀ ਐਸ ਨਾਲ ਖਾਵੇਂਗੀ। ਆਏ ਹਾਏ, ਮਜ਼ਾ ਹੀ ਆ ਜੂ।
ਪ੍ਰੀਤ, ਤੈਨੂੰ ਕੰਮ ਦਿੱਤਾ ਹੋਵੇ ਤੇ ਕਾਮਯਾਬ ਨਾ ਹੋਵੇ, ਇਹ ਕਦੇ ਹੋ ਸਕਦਾ? ਨਾਲ ਇੱਕ ਗੱਲ ਹੋਰ, ਤੇ ਕੱਲ ਨੂੰ ਤੇਰੇ ਤੇ ਕੋਈ ਮੁਸੀਬਤ ਪੈਂਦੀ ਆ ਤਾਂ ਅਸੀਂ ਤੇਰੇ ਨਾਲ ਖੜੇ ਆ। ਤੂੰ ਹੁਣ ਇਹ ਦੱਸ, ਸਾਡਾ ਕੰਮ ਕਰੇਂਗੀ? ਇਹ ਡੀਲ ਨੂੰ ਅਸੀਂ ਹੁਣ ਪੱਕੀ ਸਮਝੀਏ?
ਤੁਸੀਂ ਇੱਕ ਮਿੰਟ ਰੁਕੋ, ਬਸ ਮੈਂ ਆਈ।
ਉਹ ਭਾਈ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਇਹ ਪੈਸੇ ਅੰਦਰ ਲੈ ਕੇ ਕੀ ਕਰਨ ਗਈ ਐ?
ਪ੍ਰੀਤ, ਆ ਕੀ?
ਹੋ ਕਮਲਿਓ, ਐਡੀ ਵੱਡੀ ਡੀਲ ਕਰਨ ਲੱਗੇ ਸੀ, ਐ ਮੈਂ ਹਾਂ ਕਿਵੇਂ ਭਰ ਦਿੰਦੀ? ਮੰਨਦੀ ਆ ਕਿ ਤੂੰ ਜ਼ੁਬਾਨ ਦਾ ਪੱਕਾ ਏ, ਪਰ ਇਹ ਗੱਲ ਵੀ ਹੈ ਨਾ, ਡੀਲ ਵੀ ਬਹੁਤ ਵੱਡੀ ਹੈ, ਤੂੰ ਵੀ ਚੰਗੀ ਤਰ੍ਹਾਂ ਜਾਣਦਾ ਹੀ ਹੈ। ਪਹਿਲਾਂ ਤੁਸੀਂ ਦੋਹੇ ਜਣੇ ਐ ਕਰੋ, ਆਹ ਪੇਪਰ ਦੇ ਉੱਤੇ ਸਾਈਨ ਕਰੋ, ਠੀਕ ਹੈ? ਵੀ ਸਾਰੀ ਪ੍ਰਾਪਰਟੀ ਚੋਂ ਵੀਹ ਪਰਸੈਂਟ ਹਿੱਸਾ ਮੇਰੇ ਨਾਮ ਕਰਨ ਲੱਗੇ ਹੋ। ਤੇ ਰਹੀ ਗੱਲ ਪੈਸਿਆਂ ਦੀ, ਉਹ ਤਾਂ ਮੈਂ ਤੁਹਾਡੇ ਤੋਂ ਲੈ ਹੀ ਲੈਣੇ ਨੇ।
ਲੈ ਪ੍ਰੀਤ, ਹੁਣ ਅਸੀਂ ਆਪਣਾ ਕੰਮ ਕਰਤਾ, ਪਰ ਸਾਡਾ ਕੰਮ ਜਲਦੀ ਤੋਂ ਜਲਦੀ ਹੋ ਜਾਣਾ ਚਾਹੀਦਾ।
ਤੁਸੀਂ ਟੈਨਸ਼ਨ ਨਾ ਲਓ, ਹੁਣ ਜਦੋਂ ਤੁਸੀਂ ਨੇ ਆਪਦਾ ਕੰਮ ਕਰਤਾ, ਹੁਣ ਬਾਕੀ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਚੱਲ ਚੰਗਾ ਪ੍ਰੀਤ, ਹੁਣ ਅਸੀਂ ਚੱਲਦੇ ਹਾਂ।
ਚੱਲੇ ਕਿੱਥੇ ਹੋ? ਇੱਕ ਮਿੰਟ ਹਲੇ ਇੱਕ ਫੋਟੋ ਤਾਂ ਹੋ ਜਾਏ, ਕਿਉਂਕਿ ਇਹਨਾਂ ਦਾ ਕੀ ਪਤਾ ਹੈ ਨਾ, ਇਹ ਤਾਂ ਝੂਠੇ ਵੀ ਹੋ ਸਕਦੇ ਨੇ।
ਹਾਂਜੀ ਜ਼ਰੂਰ।
ਠੀਕ ਹੈ,
ਠੀਕ ਹੈ ਜੀ।
ਬਸ ਹੁਣ ਤੁਹਾਡਾ ਕੰਮ ਪੱਕਾ ਹੀ ਸਮਝੋ। ਹਾਂ, ਤੂੰ ਟੈਨਸ਼ਨ ਨਾ ਲੈ, ਬਸ ਪ੍ਰੀਤ ਦੇ ਹੱਥ ਸੌਂਪਿਆ ਨਾ ਕੰਮ ਤਾਂ ਤਾਂ ਬਸ ਹੋਇਆ ਸਮਝੋ।
ਚੱਲੀਏ ਬਾਈ।
ਦੇਖ ਹੁਣ ਤੂੰ ਜਾ ਕੇ ਹੀਰ ਦੇ ਸੁਪਨੇ। ਹਾਏ ਰੱਬਾ, ਇੰਨੇ ਪੈਸੇ ਤੇ ਵੀਹ ਪਰਸੈਂਟ ਹਿੱਸਾ, ਕਿਆ ਬਾਤ ਹੈ। ਅੱਜ ਤਾਂ ਪ੍ਰੀਤ ਕੁਰੇ ਤੇਰੀ ਲਾਟਰੀ ਏ ਲੱਗ ਗਈ। ਹਾਂ।
ਓ ਭਾਈ, ਤੈਨੂੰ ਕੀ ਲੱਗਦਾ ਇਹ ਆਪਣਾ ਕੰਮ ਕਰ ਦੂਗੀ? ਉਹ ਕਿਤੇ ਆਪਾਂ ਊਂ ਨਾ ਫਸ ਜਾਈਏ। ਉਹ ਜਿੰਨੇ ਆਪਾਂ ਨੂੰ ਪੈਸੇ ਦੇ ਕੇ ਆਏ ਨਾ, ਇੰਨੇ ਪੈਸਿਆਂ 'ਚ ਤਾਂ ਆਪਣੇ ਦੋ ਤਿੰਨ ਸਾਲ ਨਾ ਆਰਾਮਦਾਰੀ ਨਾਲ ਲੰਘ ਜਾਂਦੇ।
ਉਹ ਜੱਸ, ਰਹਿ ਗਿਆ ਨਾ ਕਮਲੇ ਦਾ ਕਮਲਾ ਆ। ਤੂੰ ਇੱਕ ਦੋ ਸਾਲ ਨਾ ਦੇਖ, ਤੂੰ ਐਂ ਸੋਚ, ਆਹ ਇੰਨੇ ਕੁ ਪੈਸੇ ਨਾਲ ਜਿਹੜੀ ਸਾਰੀ ਜ਼ਿੰਦਗੀ ਦੀ ਮੌਜ ਲੱਗਣੀ ਆ, ਤੂੰ ਉਹਦੇ ਬਾਰੇ ਸੋਚ।
ਇਹ ਤਾਂ ਤੂੰ ਗੱਲ ਸਿਆਣੀ ਕਰੀ ਆ। ਪ੍ਰੀਤ ਨੂੰ ਤਾਂ ਤੂੰ ਕੰਮ ਲਾਇਆ ਆ, ਉਹ ਹੁਣ ਤੂੰ ਮੈਨੂੰ ਵੀ ਦੱਸ ਦੇ ਮੇਰਾ ਅੱਗੇ ਕੀ ਰੋਲ ਆ।
ਉਹ ਕੋਈ ਨਾ ਦੱਸ ਦੂੰ, ਹਜੇ ਤਾਂ ਗੇਮ ਸਟਾਰਟ ਹੋਈ ਆ। ਬਾਜੀ ਨੂੰ ਜਿੱਤਣਾ ਇੰਨਾ ਸੌਖਾ ਥੋੜੀ ਆ।
ਇਹ ਤਾਂ ਗੱਲ ਹੈਗੀ ਆ ਬਾਈ, ਇਹ ਤਾਂ ਤੂੰ ਹੀ ਜਾਣੇ, ਤੇਰੀ ਮਰਜ਼ੀ ਆ। ਚੱਲ ਹੁਣ ਫਿਰ ਮੈਂ ਚੱਲਦਾ, ਉਹ ਦੂਜੀ ਲਵੇ ਵੀ ਜਾ ਕੇ ਆਉਣਾ। ਉਹਨੂੰ ਵੀ ਮੈਂ ਕਹਿ ਕੇ ਆਇਆ ਸੀ ਵੀ ਪੈਸੇ ਦਾ ਇੰਤਜ਼ਾਮ ਕਰਦੀ, ਮੈਨੂੰ ਲੱਗਦਾ ਉਹਨੇ ਕਰਤਾ ਹੋਣਾ, ਦੋ ਚਾਰ ਦਿਨਾਂ ਤੱਕ ਕਹਿੰਦੀ ਸੀ, ਉਹ ਤੋਂ ਫੜ ਕੇ ਲੈ ਕੇ ਆਉਣਾ ਪੈਸੇ ਫਿਰ ਮੈਂ।
ਉਹ ਚੱਲ ਠੀਕ ਆ, ਆਇਆ ਤੈਨੂੰ ਮੈਂ ਛੱਡ ਦਿੰਦਾ।
ਹਾਂ ਠੀਕ ਆ ਬਾਈ, ਚੱਲ ਫਿਰ। ਹਾਂ ਉਧਰ ਹੀ ਤਾਰਨੀ ਚੱਲ।
ਹਾਂਜੀ ਹਾਂਜੀ ਮੰਮੀ, ਇੱਥੇ ਤਾਂ ਸਾਰੇ ਵਧੀਆ ਨੇ। ਡੈਡੀ ਕੀ ਕਰਦੇ ਸੀ? ਅੱਛਾ, ਬਸ ਇਹ ਤਾਂ ਬਾਹਰ ਗਏ ਹੋਏ ਸੀਗੇ, ਮੈਨੂੰ ਲੱਗਦਾ ਆ ਗਏ। ਬਾਅਦ ਚ ਗੱਲ ਕਰਦੀ ਆਂ ਜੀ ਮੈਂ। ਚੰਗਾ ਮੰਮੀ।
ਕਿਹਦਾ ਫੋਨ ਆ ਰਿਹਾ ਜੀ ਹੀਰਾ?
ਉਹ ਤਾਂ ਮੰਮੀ ਦਾ ਫੋਨ ਆ ਰਿਹਾ ਸੀਗਾ, ਹਾਲ ਚਾਲ ਪੁੱਛਦੇ ਸੀਗੇ। ਮੈਂ ਦੱਸਤਾ ਮੈਂ ਕਿਹਾ ਤੁਸੀਂ ਤਾਂ ਬਾਹਰ ਗਏ ਹੋਏ ਸੀ ਤੇ ਕਹਿੰਦੇ ਮਿਲ ਕੇ ਆਵਾਂਗੇ ਛੇਤੀ।
ਉਹ ਚੱਲ ਵਧੀਆ, ਆ ਜਾਣ ਦੇ, ਉਹਨਾਂ ਦਾ ਆਪਦਾ ਘਰ ਹੈਗਾ, ਉਹ ਕਿਹੜਾ ਬੇਗਾਨਾ ਘਰ ਆ ਇਹ। ਤੇ ਮੈਨੂੰ ਵੀ ਫੁੱਫੜ ਜੀ ਮਿਲੇ ਸੀ, ਉਹ ਵੀ ਤੇਰੇ ਬਾਰੇ ਪੁੱਛਦੇ ਸੀ। ਮੈਂ ਕਹਿ ਤਾ ਜੀ ਉਹਨਾਂ ਨੂੰ ਵੀ ਹੁਣ ਤਾਂ ਬਹੁਤ ਸਿਆਣੀ ਹੋ ਰਹੀ ਹੈਗੀ, ਮੈਥੋਂ ਪੁੱਛੇ ਬਿਨਾਂ ਘਰ ਤੋਂ ਬਾਹਰ ਵੀ ਨਹੀਂ ਜਾਂਦੀ ਹੈਗੀ।
ਤੁਸੀਂ।
ਕੋਈ ਹੋਰ ਗੱਲ ਤਾਂ ਨਹੀਂ ਦੱਸੀ ਉਹਨਾਂ ਨੂੰ?
ਹੋ ਲੈ, ਤੂੰ ਕਮਲੀ ਹੋਈ ਹੈਗੀ, ਮੈਂ ਉਹਨਾਂ ਨੂੰ ਕੁਝ ਕਿਉਂ ਦੱਸਣਾ? ਨਾਲੇ ਜਿਹੜੀ ਵੀ ਗੱਲ ਹੋਈ ਆ ਤੇਰੇ ਨਾਲ ਵਾਅਦਾ ਰਿਹਾ, ਉਹ ਆਪਣੇ ਦੋਹਾਂ ਦੇ ਵਿੱਚ ਰਹੂਗੀ। ਨਾਲੇ ਯਾਰ ਮੈਂ ਤੈਨੂੰ ਬਦਨਾਮ ਕਿਉਂ ਕਰੂੰਗਾ? ਆਖਰਕਾਰ ਤੂੰ ਮੇਰੇ ਘਰ ਵਾਲੀ ਆ, ਕੋਈ ਪਰਾਈ ਔਰਤ ਤਾਂ ਨਹੀਂ ਹੈਗੀ।
ਕਾਲੇ, ਸੱਚੀ ਤੂੰ ਮੇਰੇ ਬਾਰੇ ਬਹੁਤ ਸੋਚਦਾ ਹੈ। ਅਸਲ ਪਿਆਰ ਤਾਂ ਤੂੰ ਹੀ ਕੀਤਾ ਮੈਨੂੰ, ਪਰ ਮੈਨੂੰ ਵੀ ਸੱਚੀ ਤੇਰੇ ਨਾਲ ਨਾ ਹੁਣ ਹੌਲੀ ਹੌਲੀ ਪਿਆਰ ਹੋਣ ਲੱਗਿਆ। ਬਾਕੀ ਸਭ ਕੁਝ ਹੌਲੀ ਹੌਲੀ ਠੀਕ ਹੋ ਜਾਊਗਾ, ਤੂੰ ਬਸ ਮੈਨੂੰ ਥੋੜ੍ਹਾ ਟਾਈਮ ਦੇ। ਨਾਲੇ ਵੈਸੇ ਵੀ ਤੈਨੂੰ ਹੀ ਪਤਾ, ਜਿਹਨੂੰ ਪਿਆਰ ਕੀਤਾ ਹੋਵੇ ਉਹਨੂੰ ਭੁਲਾਉਣਾ ਔਖਾ ਹੁੰਦਾ, ਨਾਲੇ ਜੇ ਉਹੀ ਆਪਣੇ ਨਾਲ ਮਾੜੀ ਕਰ ਜੇ ਉਹਨੂੰ ਭੁੱਲਣਾ ਵੀ ਬਹੁਤ ਔਖਾ।
ਯਾਰ ਮੈਨੂੰ ਪਤਾ ਯਾਰ, ਤੂੰ ਉਸ ਨੂੰ ਭੁੱਲ ਕੇ ਜਲਦੀ ਹੀ ਮੇਰੇ ਨਾਲ ਆਪਦੀ ਜ਼ਿੰਦਗੀ ਸ਼ੁਰੂਆਤ ਕਰੇਂਗੀ। ਮੈਨੂੰ ਯਾਰ ਉਹ ਖਾਸ ਦਿਨ ਦਾ ਬਹੁਤ ਇੰਤਜ਼ਾਰ ਰਹੂਗਾ।
ਵੇ ਦਿਲ ਨੂੰ ਸਬਰ ਨਹੀਂ ਆਉਂਦਾ, ਕਲੋਂ ਗੁੰਮ ਹੋ ਜਾਂਦੀਆਂ ਨੇ ਮੂਹਰੇ ਜਦ ਬਹਿਕ ਤੂੰ ਜਾਵੇ। ਤੇ ਹੋ ਕੋਸ਼ਿਸ਼ ਵਿੱਚ ਰਹਿੰਦੇ ਆ ਕਿ ਤੂੰ ਸਾਨੂੰ ਨਜ਼ਰ ਕਿਵੇਂ ਆਵੇ। ਮੁਹੱਬਤਾਂ ਵਾਲਿਆਂ ਨੇ ਅੰਡਿਆ ਕੋਈ ਵਕਤੀ ਆਸ ਹੀ ਦੇ ਜਾ, ਕੋਈ ਛੱਲਾ ਜਾਂ ਖਤ ਕੋਈ ਜਾਂ ਦਿਲ ਨੂੰ ਯਾਦ ਹੀ ਦੇ ਜਾ। ਵੇ ਮੋਹ ਨਾਲ ਦੇਖ ਲੈ ਇੱਕ ਪਲ ਵੇ, ਖੈਰਾ ਜੋ ਮੰਗਦੀ ਤੇਰੇ ਲਈ, ਕੋਈ ਤਸਵੀਰ ਭੇਜ ਦੇ ਦੇ ਜਾਂ ਕੋਈ ਖਾਬ ਹੀ ਦੇ ਜਾ। ਪੱਲੜ ਦੇ ਕਿਉਂ ਜਜ਼ਬਾਤਾਂ ਦੀ ਮੈਂ ਬਸ ਤੂੰ ਕਦਰ ਨਹੀਂ ਪਾਉਂਦਾ, ਅੱਖਾਂ ਬਿਨ ਚੱਪ ਕੇ ਤੱਕਦੀ ਆ ਮੈਂ ਦਿਲ ਨੂੰ ਸਬਰ ਨਹੀਂ ਆਉਂਦਾ। ਰੁੱਤਾਂ ਵੇ ਇਸ਼ਕ ਦੀਆਂ ਰਿਆ ਕਿਤੇ ਖਾਲੀ ਨਾ ਮੁੜ ਜਾਵਣ, ਝੋਲੀ ਗਮ ਰਹਿ ਜਾਣ ਜਾਣ ਲਈ ਕਿਤੇ ਹਾਸੇ ਨਾ ਥੁੜ ਜਾਵਣ।
ਰੋਟੀ ਲੈ ਕੇ ਆਵਾਂ ਤੁਹਾਡੇ ਵਾਸਤੇ?
ਜੇ ਬਣ ਗਈ ਲਿਆ ਦੇ, ਮੈਨੂੰ ਵੀ ਭੁੱਖ ਲੱਗ ਰਹੀ ਸੀ।
ਸੱਚ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਵੀ ਕਰਨੀ ਸੀ।
ਕਿਹੜੀ ਗੱਲ ਕਰਨੀ ਆ ਤੈਂ ਅੱਜ?
ਤੁਸੀਂ ਮੈਨੂੰ ਹਮੇਸ਼ਾ ਕਹਿੰਦੇ ਰਹਿੰਦੇ ਹੋ ਨਾ ਕਿ ਮੈਨੂੰ ਇੱਕ ਖਾਸ ਦਿਨ ਦਾ ਇੰਤਜ਼ਾਰ ਹੈ, ਉਹ ਦਿਨ ਅੱਜ ਆ ਗਿਆ ਤੇ ਮੈਂ ਪਿਛਲਾ ਸਭ ਕੁਝ ਭੁਲਾਤਾ। ਮੈਂ ਚਾਹੁੰਦੀ ਹਾਂ ਕਿ ਆਪਾਂ ਦੋਵੇਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੀਏ। ਤੇਰੇ ਪਿਆਰ ਤੇ ਤੇਰੀ ਗੱਲਾਂ ਨੇ ਮੈਨੂੰ ਇੰਨਾ ਕੁ ਮੋਹ ਲਿਆ ਨਾ ਕਿ ਮੈਨੂੰ ਮੇਰੇ ਪਿਛਲੇ ਪਿਆਰ ਦਾ ਭੂਤ ਵੀ ਕੁਝ ਦਿਨਾਂ 'ਚ ਉਤਰ ਗਿਆ।
ਉਹ ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ। ਜਾਂ ਤੂੰ ਐਂ ਕਰ ਫਿਰ, ਅੱਜ ਖਾਣ ਨੂੰ ਕੁਝ ਮਿੱਠਾ ਵੀ ਬਣਾ ਕੇ ਲੈ ਕੇ ਆ।
ਠੀਕ ਹੈ, ਨਾਲੇ ਮੈਂ ਰੋਟੀ ਲਿਆਉਣੀ ਹੈ, ਨਾਲੇ ਕੁਝ ਮਿੱਠਾ ਬਣਾਉਂਦੀ ਹਾਂ।
ਹਾਂ। ਉਹ ਲੈ, ਇਹ ਤਾਂ ਬਹੁਤ ਵਧੀਆ ਹੋਇਆ, ਇਹਨੇ ਵੀ ਯਾਰ ਆਪਣੇ ਘਰ-ਬਾਰ ਬਾਰੇ ਸੋਚਿਆ। ਜਿੱਥੇ ਇਹਦੇ ਮਾਂ ਪਿਓ ਇਹਨੂੰ ਸਮਝਾ ਨਹੀਂ ਸਕੇ ਹੈਗੇ, ਚੱਲ ਉੱਥੇ ਇੱਕ ਮੈਂ ਦੋਸਤ ਬਣ ਕੇ ਇਹਨੂੰ ਸਮਝਾਤਾ ਤੇ ਇਹਨੇ ਮੇਰੀਆਂ ਗੱਲਾਂ ਵੀ ਮੰਨ ਲਈਆਂ।
ਲੈ ਉਹ ਆਉਂਦਾ ਜੱਸ। ਕਿਹੜੀ ਜ਼ਿੰਮੇਵਾਰੀ ਤਾਂ ਤੈਂ ਲੈ ਲਈ ਉਹਦੀ, ਪਰ ਡਰ ਜਾ ਲੱਗ ਰਿਹਾ ਵੀ ਉਹ ਤੇਰਾ ਕੰਮ ਕਰੂ ਜਾਂ ਨਾ। ਉਹ ਕਰੂ ਕਿਵੇਂ ਨਹੀਂ, ਪਹਿਲਾਂ ਕਿਹੜਾ ਉਹਨੇ ਕੋਈ ਕੰਮ ਨਹੀਂ ਕੀਤਾ, ਟਾਈਮ ਤਾਂ ਫਿਰ ਵੀ ਲੱਗ ਹੀ ਜਾਂਦਾ।
ਉਹ ਬਾਈ, ਕੀ ਬਣਿਆ ਆਪਣੇ ਕੰਮ ਦਾ? ਮੈਨੂੰ ਤਾਂ ਕੋਈ ਨਹੀਂ ਮੂੰਹ ਸਿਰ ਹੁੰਦਾ ਦਿੰਦਾ।
ਉਹ ਬਾਈ, ਇਹੀ ਤਾਂ ਮੈਂ ਸੋਚ ਰਿਹਾ ਵੀ ਇੰਨਾ ਟਾਈਮ ਕਿਉਂ ਲੱਗ ਰਿਹਾ ਆਪਣੇ ਕੰਮ ਨੂੰ।
ਓਏ ਹੋਰ ਬਾਈ ਯਾਰ, ਤੈਂ ਕੋਈ ਉਹਦੇ ਨਾਲ ਗੱਲ ਨਹੀਂ ਕੀਤੀ ਹੈਗੀ? ਕਿੰਨਾ ਟਾਈਮ ਹੋ ਗਿਆ ਯਾਰ, ਆਪਣੇ ਨੂੰ ਸਾਰੀ ਰਕਮ ਦੇ ਰੱਖੀ ਆ। ਤੂੰ ਮਾੜੀ ਮੋਟੀ ਗੱਲ ਤਾਂ ਕਰ ਉਹਦੇ ਨਾਲ।
ਉਹ ਯਾਰ, ਤੈਨੂੰ ਤਾਂ ਐਂ ਲੱਗ ਰਿਹਾ ਜਿਵੇਂ ਪੈਸੇ ਮੈਂ ਖਾ ਗਿਆ, ਵੀ ਮੈਂ ਨਹੀਂ ਕੰਮ ਕਰਾ ਰਿਹਾ। ਲੈ ਤੇਰੇ ਸਾਹਮਣੇ ਹੁਣੀ ਉਹਨੂੰ ਫੋਨ ਲਾਉਂਦਾ ਪ੍ਰੀਤ ਨੂੰ।
ਲਾ ਲਾ, ਪਤਾ ਤਾਂ ਲੱਗੇ ਗੱਲ ਕੀ ਆ।
ਕਿਹੜੀ ਦਾ ਫੋਨ? ਹੈਲੋ, ਹਾਂ ਕਿਹੜੀ, ਪਹਿਲਾਂ ਤਾਂ ਮੈਂ ਤੇਰੇ ਕੋਲੋਂ ਮਾਫੀ ਚਾਹੁੰਦੀ ਆ, ਮੈਂ ਤੇਰਾ ਕੰਮ ਕਰ ਨਹੀਂ ਸਕੀ। ਅੱਜ ਪੂਰੇ ਪੰਦਰਾਂ ਦਿਨ ਹੋ ਗਏ। ਉਹਦੀ ਵੀ ਵਜ੍ਹਾ ਮੈਂ ਤੈਨੂੰ ਦੱਸਦੀ ਆ।
ਦੇਖ ਪ੍ਰੀਤ, ਪੰਦਰਾਂ ਦਿਨ ਹੋ ਗਏ ਤੈਂ ਹਜੇ ਤੱਕ ਸਾਡਾ ਕੰਮ ਨਹੀਂ ਕੀਤਾ। ਅੱਜ ਤਾਂ ਰਕਮ ਵੀ ਪੂਰੀ ਪਹੁੰਚਾਤੀ, ਹੋਰ ਕਿੰਨਾ ਕੁ ਟਾਈਮ ਲੱਗੂ?
ਉਹ ਮੈਂ ਤੈਨੂੰ ਕਹੀ ਜਾਨੀ ਆ ਵੀ ਮੈਂ ਕਿਸੇ ਵਜ੍ਹਾ ਕਰਕੇ ਨਹੀਂ ਤੇਰਾ ਕੰਮ ਕਰ ਸਕੀ। ਪਹਿਲਾਂ ਮੈਂ ਕੋਈ ਹੋਰ ਕੰਮ ਕਰਦੀ ਸੀ, ਉਹ ਕੰਮ ਹਜੇ ਮੇਰਾ ਕੱਲ ਹੀ ਨਿਬੜਿਆ, ਤਾਂ ਕਰਕੇ ਮੈਂ ਤੇਰਾ ਕੰਮ ਸ਼ੁਰੂ ਨਹੀਂ ਕੀਤਾ। ਨਾਲੇ ਕਿਹੜੀ ਤੈਨੂੰ ਵੀ ਪਤਾ ਹੀ ਹੈ ਵੀ ਪ੍ਰੀਤ ਜਿਹੜੇ ਕੰਮ ਨੂੰ ਇੱਕ ਵਾਰ ਹੱਥ ਪਾ ਲੇ ਨਾ, ਉਹ ਕੰਮ ਕਰਕੇ ਹੀ ਸਾਹ ਲੈਂਦੀ ਹੈ।
ਚੱਲ ਫਿਰ ਇਹ ਦੱਸ, ਕੰਮ ਕਦੋਂ ਸਟਾਰਟ ਕਰਨਾ ਸਾਡਾ?
ਮੈਂ ਸਵੇਰੇ ਉਹਨਾਂ ਦੇ ਘਰੇ ਜਾਨੀ ਆ ਤੇ ਦੋ ਚਾਰ ਦਿਨਾਂ ਦੇ ਅੰਦਰ ਅੰਦਰ ਨਾ ਤੇਰਾ ਕੰਮ ਸ਼ੁਰੂ ਕਰ ਦੇਣਾ। ਬਸ ਤੂੰ ਟੈਨਸ਼ਨ ਹੀ ਨਾ ਲੈ। Okay okay.
ਓਏ ਹਾਂ ਫਿਰ ਬਾਈ, ਕੀ ਕਹਿੰਦੀ ਪ੍ਰੀਤ, ਆਪਣਾ ਕੰਮ ਕਰੂ ਕਿ ਨਾ?
ਉਹ ਜੱਸ, ਪ੍ਰੀਤ ਸਵੇਰੇ ਕਾਲੇ ਦੇ ਘਰ ਜਾ ਰਹੀ ਆ।
ਅੱਛਾ ਬਾਈ।
ਅੱਗੇ ਅੱਗੇ ਦੇਖੀ ਬਣਦਾ ਕੀ ਆ। ਉਹ ਨਾਲੇ ਤੈਨੂੰ ਪਤਾਗਾ, ਉਹ ਜਿਹੜੀ ਗੇਮ ਆਪਣਿਆਂ ਦੁਆਰਾ ਆਪਣਿਆਂ ਤੇ ਖੇਡੀ ਜਾਂਦੇ ਨਾ, ਉਹਦਾ ਡੰਗ ਨਾ ਸੱਪ ਦੇ ਜ਼ਹਿਰ ਨਾਲੋਂ ਵੀ ਭੈੜਾ ਹੁੰਦਾ।
ਹੁਣ ਮੈਂ ਵੀ ਜਾ ਕੇ ਦੇਖਾਂ ਤਾਂ ਸਹੀ ਬਈ ਹੀਰ ਇਹੋ ਜਿਹੀ ਕਿਹੋ ਜਿਹੀ ਹੂਰ ਪਰੀ ਲੱਗਦੀ ਐ ਜਿਹਦੇ ਪਿੱਛੇ ਕਿਹੜੀ ਇੰਨੇ ਪਾਪੜ ਵੇਲੀ ਜਾਂਦਾ। ਹੂੰ, ਚੱਲ ਇਹ ਤਾਂ ਹੁਣ ਜਾ ਕੇ ਪਤਾ ਲੱਗੂਗਾ।